ਕੁਆਬ ਓਏ ਜੀ ਅੱਜ ਕਿਸ਼ੇ ਕਰਨਾ ਸ਼ੁਰੂ ਕੋਮਲ ਜੀ ਅੱਜ ਨਾਮਿਨੇਸ਼ਨ ਫਾਈਲ ਕੀਤੇ ਗਏ ਆ ਆਜ਼ਾਦ ਤੌਰ ਤੇ ਕਾਗਜ਼ ਭਰੇ ਜੇ ਤਾਂ ਕੀ ਕਰਨਾ ਚਾਹੁੰਦੇ ਹੋ ਵੇਖੋ ਜੀ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਸਾਰੇ ਜਣੇ ਆਪਾਂ ਤਗੜੇ ਹੋ ਕੇ ਸਾਥ ਦਈਏ ਤਾਂ ਕਿ ਜੋ ਸਾਡੇ ਐਮਐਲਏ ਸਾਹਿਬ ਜੀ ਡਾਕਟਰ ਕਸ਼ਮੀਰ ਸਿੰਘ ਸੋਲ ਜੀ ਉਹਨਾਂ ਦੀ ਸੋਚ ਨੂੰ ਬਹਾਦਰ ਰੱਖਿਆ ਜਾਵੇ ਜਿਵੇਂ ਤੁਸੀਂ ਸਭ ਜਾਣਦੇ ਜੇ ਹਲਕਾ ਸਾਰਾ ਇਸ ਚੀਜ਼ ਦਾ ਗਵਾਹ ਕਿ ਉਹਨਾਂ ਨੇ ਆਪਣੇ ਟਰਮ ਦੇ ਵਿੱਚ ਕੀ ਕੀਤਾ ਕੀ ਲਾਜਾਇਜ਼ ਕੀਤੀ ਕਿ ਇਹਨਾਂ ਕਿ ਨਹੀਂ ਕੀਤੀ ਪਰਚੇ ਦਿੱਤੇ ਕਿ ਤੇ ਨਸ਼ਾ ਵਿਕਣ ਦਿੱਤਾ ਹਲਕੇ ਜਿਕੇ ਨਹੀਂ ਦਿੱਤਾ ਤੇ ਸਾਰੇ ਜਾਣੀ ਆਪਾਂ ਇਕੱਠੇ ਹੋ ਕੇ ਸਾਥ ਦਈਏ ਤਾਂ ਕਿ ਜਿਹੜਾ ਆਪਣਾ ਹਲਕਾ ਤਰਨਤਨ ਇਹਨੂੰ ਮੋੜ ਜਿੱਦਾਂ ਅੱਗੇ ਤੋਂ ਵੀ ਬਿਹਤਰ ਬਣਾਇਆ ਜਾ ਸਕੇ ਆ ਤੁਹਾਡੇ ਵੱਲੋਂ ਨਾਮਿਨੇਚ ਖੁਦ ਆ ਤੁਸੀਂ ਫਾਈਲ ਕੀਤੀ ਹੈ ਹਾਂਜੀ ਮੇਰੇ ਵੱਲੋਂ ਜੀ ਖੁਦ ਕੀਤੀ ਗਈ ਹੈ ਜੀ ਤੇ ਕੀ ਲੱਗ ਸਕਦਾ ਕਿ ਆਮ ਆਦਮੀ ਪਾਰਟੀ ਤੋਂ ਤੁਸੀਂ ਨਿਰੰਤਰ ਸੇਵਾ ਕਰਦੇ ਹੋ ਤੇ ਹੁਣ ਤੁਸੀਂ ਜਾ ਕੇ ਉਹਨੂੰ ਹਮੇਸ਼ਾ ਭਰ ਰਹੇ ਹੋ ਤੇ ਕੀ ਮਤਲਬ ਕੀ ਦੇਖੋ ਜੀ ਮੈਂ ਆਮ ਆਦਮੀ ਪਾਰਟੀ ਦਾ ਜ਼ਿਲ੍ਹਾ ਵਾਈਸ ਪ੍ਰਧਾਨਾ ਜੂਥ ਵਿੰਗ ਦਾ ਤੇ ਅਸੀਂ ਸਾਰੇ ਜਿਵੇਂ ਤੁਹਾਨੂੰ ਕੁਝ ਦਿਨ ਪਹਿਲਾਂ ਪਤਾ ਸੀ ਸਾਡੇ ਹਲਕੇ ਦਾ ਜੂਥ ਪ੍ਰਧਾਨ ਵੀ ਲਾਹਤਾ ਪਾਰਟੀ ਨੇ ਇਹ ਸਾਡੇ ਐਮਐਲਏ ਸਾਹਿਬ ਦੇ ਬੰਦੇ ਜਿਹੜੇ ਸੀ ਡਾਕਟਰ ਕਸ਼ਮੀਰ ਸਿੰਘ ਸੋਲ ਦੇ ਸਾਡਾ ਜਿਹੜਾ ਜਿੰਨੇ ਵੀ ਸਾਡੇ ਮਿੰਜ ਹਲਕੇ ਦੇ ਵਿੱਚ ਸਮਰਥਨ ਸੀ ਸਾਰਿਆਂ ਨੂੰ ਇਗਨੋਰ ਕੀਤਾ ਜਾ ਰਿਹਾ ਖੁੱਡੇ ਲੈਣ ਲਾਇਆ ਜਾ ਰਿਹਾ ਉਹਨਾਂ ਨੂੰ ਮੈਂ ਉਹਨਾਂ ਦੀ ਕਦਰ ਨਹੀਂ ਕੀਤੀ ਜਾ ਰਹੀ ਇਹ ਪਾਰਟੀਆਂ ਦਾ ਬਸ ਇੱਕੋ ਹੀ ਮਕਸਦ ਰਹਿ ਗਿਆ ਜਿੱਤ ਜਿੱਤ ਤੇ ਜਿੱਤ ਪਰ ਜਿਵੇਂ ਤੁਹਾਨੂੰ ਪਹਿਲਾਂ ਪਤਾ ਕੁਝ ਸਮਾਂ ਪਹਿਲਾਂ ਗੁਰਦੁਆਰੇ ਸਾਹਿਬ ਅਸੀਂ ਇਕੱਠੇ ਹੋ ਕੇ ਸਾਰਿਆਂ ਨੇ ਪ੍ਰਣ ਲਿਆ ਸੀ ਵੀ ਇਸ ਬੰਦੇ ਦੇ ਨਾਲ ਅਸੀਂ ਨਹੀਂ ਚੱਲਾਂਗੇ। ਬਾਕੀ ਦੇ ਜਿਵੇਂ ਤੁਸੀਂ ਜਾਣਦੇ ਜੇ ਸਾਰੇ ਭੱਜ ਪੁੱਜ ਗਏ ਨੇ। ਕਿਹੜੇ ਬੰਦੇ ਨਾਲ ਨਹੀਂ ਚੱਲਣਾ ਚਾਹੁੰਦੇ। ਵੇਖੋ ਜੀ ਕਈ ਲੋਕ ਇਦਾਂ ਨੇ ਦੇ ਵਿਕ ਜਾਂਦੇ ਆ ਕਈ ਚੀਜ਼ਾਂ ਦੇ ਵਿਕ ਜਾਂਦੇ ਕੋਈ ਔਦ੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍੍ ਜੇ ਉਹਦੇ ਗੁਰੂ ਘਰੋਂ ਜਾ ਕੇ ਆਪਾਂ ਮੁੱਕਰ ਜੀਏ ਫੇ ਗੱਲ ਨਹੀਂ ਬਣਦੀ ਅਸੀਂ ਉਹਨਾਂ ਬੰਦਿਆਂ ਦੇ ਨਾਲ ਫੇਰ ਚੱਲ ਪਏ ਲਾਲਚਾਂ ਦਾ ਕਰਕੇ ਫੇਰ ਬਾਬੇ ਤੋਂ ਕਿੱਥੇ ਬਜਾਂਗੇ ਜੀ ਉਮਰ 27 ਸਾਲ ਆ ਗਾੜੀ ਜੀਣਾ ਕੀ ਪਤਾ ਇਹਨਾਂ ਲੋਕਾਂ ਨੇ ਸੋਚਿਆ ਗਾੜੀ ਜੀਣਾ ਕਿ ਨਹੀਂ ਜੀਣਾ ਕੀ ਪਤਾ ਸਮਝ ਨਹੀਂ ਲੱਗਦੀ ਕੀ ਤੇਰਾ ਆ ਕੇ ਰੋਧਾਂ ਮਾਉਂਦੀ ਪਾਰਟੀ ਰੋਕੇ ਨਹੀਂ ਹਾਂਜੀ ਉਹ ਤੁਹਾਡੇ ਵੱਲੋਂ ਵਿਰੋਧ ਕੀਤਾ ਜਾਏਗਾ ਜੀ ਨਹੀਂ ਜੀ ਵੇਖੋ ਮੈਂ ਪਹਿਲਾਂ ਵੀ ਦੱਸ ਚੁੱਕਾ ਅਸੀਂ ਪਾਰਟੀ ਦੇ ਨਾਲ ਆਏ ਜਿੱਤ ਕੇ ਸ਼ੀਟ ਜਿਹੜੀ ਆ ਪਾਰਟੀ ਦੀ ਝੋਲੀ ਪਾਵਾਂਗੇ ਮੈਂ ਪੰਜਾਬ ਦੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਆ ਪੰਜਾਬ ਦੇ ਵਿੱਚ ਜਿਨ੍ਹਾਂ ਨੂੰ ਇਗਨੋਰ ਕੀਤਾ ਗਿਆ ਜਿਨ੍ਹਾਂ ਦੀ ਸੁਣਵਾਈ ਨਹੀਂ ਹੋ ਰਹੀ ਸਮਾ ਇਹ ਆਪਣਾ ਉਹ ਆ ਵੀ ਆਪਾਂ ਇਕੱਠੇ ਹੋ ਗਏ ਇੱਕ ਮੰਚ ਦੇ ਲੜੀਏ ਤੇ ਦਸੀਏ ਪਾਰਟੀਆਂ ਨੂੰ ਕਿ ਜਿਹੜੇ ਵਲੰਟੀਅਰ ਆ ਇਹ ਰੀਡ ਦੀ ਹੱਡੀ ਹੁੰਦੀ ਆ ਇਹਨਾਂ ਨੂੰ ਇਗਨੋਰ ਕਰਾਂਗੇ ਤੇ ਕੀ ਹਾਲ ਹੋਗਾ ਆਪਾਂ ਤੱਕੜੀ ਹੋ ਕੇ ਸਾਥ ਦਈਏ ਤਾਂ ਕਿ ਇਹਨਾਂ ਨੂੰ ਦੱਸਿਆ ਜਾ ਸਕੇ ਵੀ ਇੱਥੇ ਬੰਦੇ ਦੀ ਸ਼ਵੀਆਂ ਵੇਖੀਆਂ ਜਾਂਦੀਆਂ ਕੱਲੀ ਰਾਜਨੀਤੀ ਤੇ ਜਿੱਤ ਨਹੀਂ ਵੇਖੀ ਜਾਂਦੀ ਅਸੀਂ ਇਹ ਨਹੀਂ ਚਾਹੁੰਦੇ ਵੀ ਸਾਨੂੰ ਦਿੱਤੀ ਜਾਂਦੀ ਡਿਕੜ ਅਈਆਂ ਨੇ ਹੋਰ ਕਿਸੇ ਨੂੰ ਦੇ ਦਿੰਦੇ ਐਨੇ ਵਲੰਟੀਅਰ ਆ ਆਡੇ ਹਲਕੇ ਦੇ ਵਿੱਚ ਇੰਨੇ ਲੋਕਾਂ ਨੇ ਮਿਹਨਤ ਕੀਤੀ ਐ ਚਲੋ ਸਾਡੀ ਨਹੀਂ ਬਣਦੀ ਹੋਰ ਕਿਸੇ ਨੂੰ ਦੇ ਦਿੰਦੇ ਵਲੰਟੀਅਰ ਨੂੰ ਦੇ ਦਿੰਦੇ ਪਰ ਜਿਹੜੇ ਬੰਦੇ ਦੇ ਖਿਲਾਫ ਸਾਡੇ ਐਮਐਲਏ ਸਾਹਿਬ ਰਾਤ ਦੇਣ ਲੋਕਾਂ ਨੂੰ ਜਾਗਰੂਤ ਕਰਕੇ ਇਹੀ ਸਰਕਾਰ ਪਹਿਲਾਂ ਜਾਗਰੂਤ ਕਰਕੇ ਰਾਤ ਦੇਣ ਪ੍ਰਚਾਰ ਕਰਕੇ ਬਾਈ ਦੇ ਵਿੱਚ ਇਥੋਂ ਆਪਣੇ ਐਮਐਲਏ ਸਾਹਿਬ ਨੂੰ ਜਿਤਾਇਆ ਤੇ ਅੱਜ ਉਸੇ ਬੰਦੇ ਨੂੰ ਜਿਹਨੂੰ ਹਰਾਇਆ ਉਹਨੂੰ ਫੇਰ ਟਿਕਟ ਦੇਤੀ ਅਸੀਂ ਤੇ ਇਸ ਬੰਦੇ ਨਾਲ ਚੱਲੂ ਕਰੀਏ ਵਿੱਚ ਉਮੀਦਵਾਰ ਨੂੰ ਮੌਤ ਦੀ ਸਪੋਰਟ ਹੈ ਤੇ ਇੱਕ ਪਾਸੇ ਤੁਸੀਂ ਕੱਲੇ ਲੜ ਰਹੇ ਹੋ ਕਿੱਦਾਂ ਜਿੱਤ ਪਾਓਗੇ ਕਾਲਪੁਰਖ ਦੀ ਜੀ ਹੱਥ ਚਾਹੀਦਾ ਬਾਕੀ ਬੰਦੇ ਦੇ ਨਾਲ ਫੌਜ ਆਪੇ ਤਿਆਰ ਹੋ ਜਾਂਦੀ ਆ ਬੂੰਦ ਬੂੰਦ ਕਰਕੇ ਸਾਗਰ ਭਰਦਾ ਤੇ ਮੈਨੂੰ ਵਿਸ਼ਵਾਸ ਹੈ ਜਿੰਨੇ ਵੀ ਐਮਐਲਏ ਸਾਹਿਬ ਨੂੰ ਪਿਆਰ ਕਰਦੇ ਸੀ ਬਾਕੀ ਪੰਜਾਬ ਦੇ ਜਿੰਨੇ ਵੀ ਵੱਸਦੇ ਆ ਸਾਰੇ ਤਕੜੇ ਹੋ ਕੇ ਸਾਥ ਦੇਣਗੇ ਇਹ ਜੇ ਤਾਂ ਸਾਡੀ ਯਕੀਨੀ ਆ ਉਹ ਮਦੇ ਜਿਹੜੀਆਂ ਪੰਚਾਇਤਾਂ ਪਹਿਲਾਂ ਸਮਰਥਨ ਦੇ ਰਹੀਆਂ ਸੀ ਹਜੇ ਵੀ ਨਾਲ ਹੈਗੀਆਂ ਨੇ ਜਾਂ ਨਹੀਂ ਪਾਜੀ ਵੇਖੋ ਸਾਰੇ ਹੀ ਬੰਦੇ ਸਾਡੇ ਉਦਾਂ ਹੀ ਨਾਲ ਆ ਕੁਛ ਦਿਨਾਂ ਜੇ ਤੁਹਾਨੂੰ ਪਤਾ ਲੱਗ ਜਾਊਗਾ ਇਹ ਬਾਕੀ ਵੋਟਾਂ ਨੇ ਦਸਾਂ ਹੀ ਦੇਣਾ ਕਿੱਧਰ ਨੂੰ ਪੈਂਦੀਆਂ ਤੇ ਤੁਸੀਂ ਭਰਾ ਜੇ ਬਾਕੀ ਸਾਥ ਦਿਓ ਸਾਰੇ ਤਗੜਾ ਕੇ ਮੇਰੇ ਕੋ ਜਿਹੜਾ ਆਪਣਾ ਨਸ਼ਾ ਇਹਨੂੰ ਆਪਾਂ ਰੋਕਣਾ ਜਿੱਦਾਂ ਪਹਿਲਾਂ ਰੋਕਦੇ ਰਹੇ ਹੁਣ ਵੀ ਰੋਕਾਂਗੇ ਉਸੇ ਤਰ੍ਹਾਂ ਤਗੜੇ ਹੋ ਕੇ ਤੇ ਬਾਕੀ ਗੁਰੂ ਅਰਜਨ ਪਾਤਸ਼ਾਹ ਦੇ ਅਸੀਂ ਐਮਐਲਏ ਸਾਹਿਬ ਦੀ ਜੋ ਵੀ ਸੋਚ ਸੀ ਉਹਨਾਂ ਵਰਗੇ ਬਣਤ ਨਹੀਂ ਸਕਦੇ ਪਰ ਉਹਨਾਂ ਦੀ ਸੋਚ ਦੇ ਉੱਤੇ ਪਹਿਰਾ ਦੇਵਾਂਗੇ ਸਾਨੂੰ ਵੀ ਦਬਾਇਆ ਜਾ ਰਿਹਾ ਪੂਰਾ ਪਰ ਇੱਕ ਗੱਲ ਹੈਗੀ ਆ ਮਰਨ ਲਿਖਾਏ ਮੰਡਲ ਮੇ ਆਏ ਇਹ ਲਈ ਆਪਾਂ ਡਰਨਾ ਨਹੀਂ ਜੋ ਵੀ ਕੁਝ ਹੈਗਾ ਸਾਡੇ ਵੀ ਬੰਦੇ ਕਹਿੰਦੇ ਭਾਈ ਬਾਜਾ ਇਹ ਕੰਮ ਬੜਾ ਸਰਕਾਰਾਂ ਇਦਾਂ ਹੁੰਦੀਆਂ ਪਰ ਗੁਰੂ ਜੀ ਨਗਰੀ ਦੇ ਵਿੱਚ ਬਹਿ ਕੇ ਅਸੀਂ ਪ੍ਰਣ ਲਿਆ ਸੀ ਅਸੀਂ ਉਹ ਬੋਲ ਤੇ ਅੱਜ ਵੀ ਖੜੇ ਆ ਤੇ ਕੱਲ ਨੂੰ ਵੀ ਖੜੇ ਠੀਕ ਹੈ ਗੋਮੇ